ਹਾਂ, ਮੈਂ ਬਾਰਡਰ ਤੇ ਹੀ, ਬਾਰਡਰ ਤੇ। ਬਸ ਮੈਂ 2 ਮਿੰਟ ਮਿਲ ਕੇ ਹੁਣੇ ਹੀ ਤੁਹਾਡੇ ਨਾਲ ਗੱਲ ਕਰਦਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਕੀ ਹਾਲ ਹੈ? ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਤੁਹਾਡਾ ਆਓ ਆਓ ਜੀ। ਕੋਈ ਨਹੀਂ, ਕੀ ਹਾਲ? ਠੀਕ ਹੋ? ਠੀਕ ਹੋ। ਤੁਹਾਡਾ ਕੇਸ ਹੈ?
ਹਾਂਜੀ।
ਕੀ ਗੱਲ ਹੋਈ ਹੈ?
ਸਰ, ਗੱਲ ਤਾਂ ਕੋਈ ਵੀ ਨਹੀਂ ਹੋਈ।
ਹਾਂ
ਸਾਡੇ ਗੇਟ ਤੇ ਹਮਲਾ ਕੀਤਾ ਇਹਨਾਂ ਨੇ ਆਣ ਕੇ। ਸਾਡੇ ਤਾਏ ਸਹੁਰੇ ਦਾ ਪੋਤਾ ਵਾ ਇਹ। ਤਾਏ ਸਹੁਰੇ ਦਾ ਪੋਤਾ ਸਰ ਸਾਡੇ।
ਸਰ, ਪਲੀਜ਼ ਗੱਲ ਸਮਝ ਲੈਣ ਦਿਓ, ਕੀ ਗੱਲ ਹੋਈ। ਚਲੋ, ਕੀ ਤੁਹਾਡਾ ਕੀ ਸ਼ੁਭ ਨਾਮ?
ਮੇਰਾ ਨਾਮ ਲਖਵਿੰਦਰ ਕੌਰ ਸਰ।
ਲਖਵਿੰਦਰ ਕੌਰ।
ਹਾਂਜੀ।
ਅੱਛਾ, ਕੀ ਝਗੜਾ ਕੀ ਹੈ?
ਝਗੜਾ ਸਰ ਸਾਡਾ ਕੋਈ ਨਹੀਂ ਹੈ, ਸਾਡਾ ਉਧਰ ਆਉਣ ਜਾਣ ਹੀ ਨਹੀਂ ਹੈਗਾ, ਬਿਲਕੁਲ ਆਉਣ ਜਾਣ ਨਹੀਂ ਹੈਗਾ ਸਾਡਾ ਉੱਧਰ।
ਹਾਂ,
ਹਾਂਜੀ, ਸਾਡੇ ਗੇਟ ਤੇ ਹਮਲਾ ਕੀਤਾ, ਸਾਨੂੰ ਮਾਰਨ ਆਏ ਸੀ। ਜੇ ਗੇਟ ਨਾ ਬੰਦ ਹੁੰਦਾ, ਉਹਨਾਂ ਨੇ ਅੰਦਰ ਹੀ ਆ ਕੇ ਸਾਨੂੰ ਮਾਰਨਾ ਸੀ।
ਕਿੰਨੇ ਜਾਣੇ ਸੀ?
ਚਾਰ ਜਾਣੇ ਸੀ ਸਰ।
ਚਾਰ ਜਾਣੇ। ਕਿੰਨੇ ਵਜੇ ਦਾ ਟਾਈਮ ਸੀਗਾ?
ਹਾਂਜੀ, 8:15 ਦਾ ਟਾਈਮ ਸੀ, 18 ਤਰੀਕ ਸੀ। ਹਾਂਜੀ, ਫਿਰ ਅਸੀਂ 10 ਵਜੇ ਕੰਪਲੇਂਟ ਵੀ ਲਿਖਾਉਣ ਗਏ ਆ, ਸਾਡੀ ਕੋਈ ਕਾਰਵਾਈ ਨਹੀਂ ਸਾਡੀ ਹੋਈ, ਕਿਸੇ ਨੇ ਸਾਡੀ ਸੁਣੀ ਨਹੀਂ ਹੈਗੀ।
18 ਤਰੀਕ। ਅੱਛਾ, ਹਾਂ ਹਾਂ
ਅੱਜ 8 ਦਿਨ ਹੋ ਚੱਲੇ, ਅੱਜ ਅਸੀਂ ਹਾਰ ਕੇ ਮੀਡੀਆ ਤੇ ਨਿਊਜ਼ ਪਾਈ ਹੈ। ਤੁਸੀਂ ਵੀ ਨਿਊਜ਼ ਸੁਣ ਕੇ ਆਏ ਹੋ ਤੇ ਪੁਲਿਸ ਵੀ ਅੱਜ ਨਿਊਜ਼ ਸੁਣ ਕੇ ਆਈ ਹੈ।
ਹਾਂ।
ਹਾਂਜੀ, ਤੁਹਾਡੇ ਤੱਕ ਨਿਊਜ਼ ਪਹੁੰਚੀ, ਤੁਸੀਂ ਸਰ ਤਾਂ ਆਏ।
ਨਹੀਂ, ਤੁਸੀਂ ਪਹਿਲਾਂ ਉਸ ਤੋਂ ਪਹਿਲਾਂ ਥਾਣੇ ਗਏ?
ਗਏ ਸੀ ਅਸੀਂ, ਡੀਐਸਪੀ ਸਾਹਿਬ ਕੋਲ ਵੀ ਗਏ ਸੀ।
ਡੀਐਸਪੀ ਦੇ ਦਫ਼ਤਰ।
ਡੀਐਸਪੀ ਕੌਣ ਸੀਗੇ?
ਡੀਐਸਪੀ ਪ੍ਰਵੇਸ਼ ਗੁਪਤਾ, ਐਸਐਚਓ ਕੋਲ ਵੀ
ਪਰਵੇਸ਼।
ਪਰਵੇਸ਼ ਗੁਪਤਾ।
ਗਏ ਸੀ।
ਹਾਂ
ਹਾਂਜੀ, ਐਸਐਚਓ ਸਾਹਮਣੇ ਪੁੱਛੋ ਤੁਸੀਂ ਸਾਡੀ ਕਾਰਵਾਈ ਕਿਉਂ ਨਹੀਂ ਕੀਤੀ? ਕੋਈ ਪ੍ਰੈਸ਼ਰ ਸੀ ਕਿ ਜਾਂ ਕੋਈ ਦਬ ਦਬਾਅ ਸੀ ਉਹਨਾਂ ਤੇ? ਸਾਡੀ ਸੁਣੀ ਨਹੀਂ, ਉਸ ਉਲਟ ਕਹਿੰਦੇ ਸੀ ਕੰਪਰੋਮਾਈਜ਼ ਕਰੋ।
ਹਾਂ।
ਸਰ, ਸਾਨੂੰ ਉਹ ਮਾਰਨ ਆਏ ਆ, ਅਸੀਂ ਕੰਪਰੋਮਾਈਜ਼ ਕਿੱਦਾਂ ਕਰੀਏ? ਕੋਈ ਜੀ ਮਰ ਜਾਂਦਾ, ਫਿਰ ਅਸੀਂ ਕੰਪਰੋਮਾਈਜ਼ ਕਰਦੇ?
ਵਿਸ਼ਾਲ ਜੀ ਦਵਾ ਜੀ। ਅੱਛਾ,
ਫਿਰ ਅਸੀਂ ਕੰਪਰੋਮਾਈਜ਼ ਕਿਉਂ ਕਰਾਂ? ਹੁਣ ਸਾਡੇ ਬੱਚੇ ਸਕੂਲ ਨਹੀਂ ਜਾਂਦੇ, ਬੱਚੇ ਘਰ ਬੈਠੇ ਨੇ, ਸਾਡੇ ਦਹਿਸ਼ਤ ਦਾ ਪੂਰਾ ਮਾਹੌਲ ਬਣਿਆ ਵਾ।
ਹਾਂ
15-20 ਜਾਣੇ ਇੱਕ ਪਿਸਟਲ ਲੈ ਕੇ ਘੁੰਮਦੇ ਨੇ। ਪਹਿਲਾਂ ਮੁੰਡੇ ਨੇ ਆਪਣੇ ਘਰ ਫਾਇਰ ਕੱਢੇ ਆ, ਫਿਰ ਉਹ ਇੱਧਰ ਆਇਆ ਉਹ।
ਹਾਂ।
ਹਾਂਜੀ, ਰਾਤ ਦੇ ਟਾਈਮ ਇੱਧਰ ਆਇਆ, ਅਟੈਕ ਕਰਨ ਸਾਡੇ ਘਰ ਆਇਆ,
ਰਾਤ ਦੇ ਟਾਈਮ ਤੇ ਸਾਡੇ ਇੱਧਰ ਘਰ ਅਟੈਕ ਕਰਨ ਆਏ ਸੀ।
ਹਾਂ।
ਹਥਿਆਰ।
ਜੇ ਕੁਛ ਉਹਨਾਂ ਨੂੰ ਚਲੋ ਲੱਗਾ ਕਿ ਸਾਡੇ ਕਿਸੇ ਨੇ ਉਹਨਾਂ ਨੂੰ ਕੁਛ ਕਿਹਾ ਮਾੜਾ ਚੰਗਾ, ਸਾਨੂੰ ਘਰ ਆ ਕੇ ਦੱਸ ਸਕਦੇ ਸੀ ਨਾ ਉਹ।
ਮਾੜਾ ਚੰਗਾ ਕਿਹਾ, ਦੱਸ ਸਕਦੇ ਸੀ। ਇਹਦਾ ਮਤਲਬ
ਇਹ ਨਹੀਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਹਥਿਆਰ ਦੇ ਕੇ ਇੱਧਰ ਭੇਜ ਦਿਓ ਵੀ ਜਾਓ ਉਹਨਾਂ ਦੇ ਮਾਰ ਕੇ ਆਓ।
ਮਾਰ ਕੇ ਆਓ।
ਸਾਡੇ ਸਾਰੇ ਛੋਟੇ ਛੋਟੇ ਬੱਚੇ
ਰਾਤ ਦਾ ਟਾਈਮ ਸੀ?
ਪੁੱਛੋ ਕਿਸ ਰਾਤ 8:15 ਦਾ
ਰਾਤ ਦਾ ਟਾਈਮ।
ਹਾਂਜੀ, ਰਾਤ
ਟਾਈਮ ਸੀ, ਕੋਈ ਬਹੁਤੀ ਰਾਤ ਵੀ ਨਹੀਂ ਹੁੰਦੀ ਸਰ, ਉਹ ਆਮ
ਹੂੰ।
8:15 ਤੇ ਸਾਰੀ ਜਨਤਾ ਤੁਰੀ ਹੁੰਦੀ ਹੈ।
ਦੁਨੀਆ ਪਬਲਿਕ ਸਾਰੀ ਜਾ ਤੁਰੀ ਫਿਰਦੀ।
ਅੱਛਾ,
ਇਹਨਾਂ ਨੂੰ ਅਰੈਸਟ ਕਰੋ, ਇਹਨਾਂ ਨੂੰ ਪੁੱਛੋ ਇਦਾਂ ਕਿਉਂ ਕੀਤਾ, ਤੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਦਿਓ।
ਹਾਂ। ਹੂੰ ਹੂੰ
ਉਹ ਉਲਟਾ ਸਾਨੂੰ ਧਮਕੀਆਂ ਦਿੰਦੀ ਆ ਕਿ ਜੇ ਤੁਸੀਂ ਸਾਡੇ ਤੇ ਪਰਚਾ ਕਟਾਓਗੇ ਨਾ, ਤਾਂ ਅਸੀਂ ਬਾਹਰ ਆ ਕੇ ਵੱਡੀ ਵਾਰਦਾਤ ਅਸੀਂ ਕਰਾਂਗੇ।
ਸਰ, ਸਾਡੀ ਤੇ ਕੋਈ ਸਾਡੀ ਇੰਨੀ ਨਹੀਂ ਸੁਣੀ
ਹੂੰ
ਤੁਸੀਂ ਮੋਹਿਤ ਸਾਹਿਬ ਨੂੰ ਪੁੱਛੋ, ਸਾਡੀ ਕਿਉਂ ਨਹੀਂ ਸੁਣੀ ਉਹਨੇ ਉਸ ਦਿਨ, ਕਿਉਂ
ਸਾਨੂੰ ਅੱਗੋਂ ਏਦਾਂ ਵੀ ਕਹਿੰਦੇ ਨੇ।
ਹੂੰ ਹੂੰ।
ਨਹੀਂ ਸਾਡੇ ਤੱਕ ਪਹੁੰਚੇ, ਕਿਉਂ ਨਹੀਂ ਸਾਡੀ ਕੋਈ ਪ੍ਰੈਸ਼ਰ ਸੀ, ਕੋਈ ਦਬ ਦਬਾ ਸੀ?
ਸਮਝ ਗਿਆ। ਕੌਣ ਸੀ ਆਪਣਾ ਐਸਐਚਓ? ਕੌਣ ਸੀ ਇੱਥੇ?
ਮੋਹਿਤ ਸੀਗਾ ਜੀ।
ਮੋਹਿਤ।
ਹਾਂਜੀ।
ਮੋਹਿਤ
ਉਹਨੇ ਕਿਉਂ ਨਹੀਂ ਕੀਤੀ ਕਾਰਵਾਈ?
ਕਰਤਾ ਸਰ, ਇਹਦੇ 'ਚ ਪਰਚਾ ਦਰਜ ਹੋ ਗਿਆ।
ਨਹੀਂ ਨਹੀਂ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਪਰਚਾ ਸਾਰਾ ਦਰਜ ਹੋਇਆ।
ਕਦੋਂ ਬੱਚਾ ਹੋਇਆ?
ਨਹੀਂ ਸਰ, ਪਰਚਾ ਦਰਜ ਕਰਤਾ ਜੀ।
ਅੱਜ ਕੀਤਾ?
ਹਾਂਜੀ ਹਾਂਜੀ।
ਅੱਜ ਕੀਤਾ।
ਅੱਛਾ, ਵਾਰਦਾਤ ਕਿੱਦਾਂ ਦੀ ਹੈ?
ਵਾਰਦਾਤ ਹੋ ਗਿਆ ਸਰ।
18 ਤਰੀਕ ਦੀ ਹੋਈ,
18 ਤਰੀਕ।
18 ਤਰੀਕ, 18 ਤਰੀਕ ਦੀ ਵਾਰਦਾਤ ਹੋਈ ਤੇ ਆਪਾਂ ਕਿਉਂ ਲੇਟ ਕਰਦੇ?
18 ਤਰੀਕ ਦੀ ਹੋਈ, ਹਾਂਜੀ।
ਨਹੀਂ, ਹੋ ਗਿਆ ਸਰ, ਇਹ ਕਰ ਲੈਣੇ ਆਪਸ 'ਚ ਕਿਤੇ ਇਕੱਠੇ ਹੁੰਦੇ ਰਹੇ ਆ ਜੀ, ਮੈਨੂੰ ਲੱਗਦਾ ਇੱਥੇ।
NRI report ਪਈ ਹੈ ਤੇ ਸਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਕੰਪਰੋਮਾਈਜ਼ ਕਰਨ ਨੂੰ ਕਹਿੰਦੇ ਸੀ, ਠੀਕ ਹੈ, ਉਹ ਆਪਸ ਵਿੱਚ ਪੁਲਿਸ ਵਾਲੇ ਕਹਿੰਦੇ ਸੀ, ਪਰ ਅਸੀਂ ਕੰਪਰੋਮਾਈਜ਼ ਕਿਉਂ ਕਰੀਏ?
ਇਹਨਾਂ ਜਦੋਂ ਸਟੇਟਮੈਂਟ ਲਗਾਈ, ਅਸੀਂ ਪਰਚਾ ਦੇ ਦਿੱਤਾ ਜੀ।
ਸਾਡੀ ਜਾਨ ਖਤਰੇ ਵਿੱਚ ਹੈ, ਬੱਚੇ ਘਰ ਵਾਲੇ ਸਾਡੇ ਬਾਹਰ ਆ, ਅਸੀਂ ਕੰਪਰੋਮਾਈਜ਼ ਕਿਸ ਗੱਲ ਦਾ ਕਰੀਏ? ਜੇ ਸਾਨੂੰ ਮਾਰ ਦਿੰਦੇ ਸਾਰਿਆਂ ਨੂੰ ਤਾਂ ਫਿਰ ਅਸੀਂ ਕੰਪਰੋਮਾਈਜ਼ ਕਰਦੇ? ਅਸੀਂ ਤੁਹਾਡੇ ਸਿਰ ਤੇ ਰਹਿਣ ਦੇਣਾ ਅਸੀਂ ਪੰਜਾਬ ਵਿੱਚ। ਜੇ ਤੁਸੀਂ ਸਾਡੀ ਨਹੀਂ ਸੁਣਦੇ, ਫਿਰ ਆਪਣੀ ਪ੍ਰਾਪਰਟੀ ਵੇਚ ਕੇ ਅਸੀਂ ਬਾਹਰ ਚੱਲ ਜਾਂਦੇ ਹਾਂ। ਇਹੋ ਹੀ ਹੋਏਗਾ ਸਰ, ਹੋਰ ਕੀ ਹੋਏਗਾ?
ਨਹੀਂ ਨਹੀਂ, ਕਿੱਦਾਂ ਨਹੀਂ ਜਾਣਾ, ਅਸੀਂ ਬੈਠੇ ਹਾਂ, ਕਿੱਦਾਂ ਨਹੀਂ ਜਾਣਾ।
ਇਹੋ ਤੁਹਾਡੇ ਸਿਰ ਤੇ ਬੈਠੇ ਨੇ, ਕਾਨੂੰਨ ਦੇ ਸਿਰ ਤੇ ਅਸੀਂ ਬੈਠੇ ਆ।
ਦੇਖੋ ਅੱਜ ਹੀ, ਦੇਖੋ ਅੱਜ ਹੀ ਖਬਰ ਪਈ, ਮੈਂ ਅੱਜ ਹੀ ਆ ਗਿਆ।
ਜਦੋਂ ਸਾਡੀ ਕਾਨੂੰਨ ਨਹੀਂ ਸੁਣੇਗਾ, ਅਸੀਂ ਕਿਹਦੇ ਕੋਲ ਜਾਣਾ ਫਿਰ?
ਕਾਨੂੰਨ ਹੀ ਨਹੀਂ ਸੁਣੇਗਾ ਫਿਰ ਅਸੀਂ ਜਾਵਾਂਗੇ, ਫਿਰ ਅਸੀਂ ਸਭ ਕੁਝ ਵੇਚ ਕੇ ਚੱਲ ਜਾਂਦੇ
ਹਾਂਜੀ
ਅੱਜ ਹੀ ਤੁਹਾਡੀ ਮਤਲਬ ਵੀਡੀਓ ਮੈਂ ਦੇਖੀ, ਅੱਜ ਹੀ ਮੈਂ ਆ ਗਿਆ, ਮਤਲਬ ਉਸ ਲਈ ਦੇਖ ਕੇ ਆ ਮੈਂ।
ਸਰ। ਹਾਂਜੀ ਹਾਂਜੀ
ਮੈਂ ਤਾਂ ਕਿਤੇ ਵੀ NRI ਦੇ ਕੋਈ ਘਟਨਾ ਹੋ ਜਾਂਦੀ ਪੂਰੇ ਪੰਜਾਬ 'ਚ, ਮੈਂ ਉੱਥੇ ਉਸੇ ਵੇਲੇ ਪਹੁੰਚ ਜਾਂਦਾ।
ਹਾਂਜੀ।
ਹਾਂਜੀ।
ਤੁਹਾਡੇ ਪਤੀ ਕਿੱਥੇ ਦੇ? ਸਪੇਨ 'ਚ?
ਸਪੇਨ ਰਹਿੰਦੇ ਆ,
ਹਾਂਜੀ।
ਤੁਹਾਡੇ ਅਮਰੀਕਾ 'ਚ?
ਨਹੀਂ, ਸਪੇਨ।
ਸਪੇਨ।
ਦੋਨੋਂ ਭਰਾ, ਹਾਂਜੀ,
ਸਪੇਨ 'ਚ। ਦੋ ਭਰਾ, ਸਕੇ ਭਰਾ ਹੈ?
ਦੋਨੋਂ ਭਰਾ ਹਾਂਜੀ, ਸਕੇ ਭਰਾ।
ਦੋਨੋਂ ਸਕੇ ਭਰਾ।
ਅਸੀਂ ਦੋਨੋਂ ਜਸਵਿੰਦਰ
ਕੀ ਨਾਮ ਉਹਨਾਂ ਦਾ?
ਪਰਮਜੀਤ।
ਸਿੰਘ ਤੇ ਪਰਮਜੀਤ ਸਿੰਘ।
ਜਸਵਿੰਦਰ ਸਿੰਘ ਤੇ ਪਰਮਜੀਤ ਸਿੰਘ।
ਹਾਂਜੀ।
ਅੱਛਾ ਅੱਛਾ ਅੱਛਾ, ਕੋਈ ਨਹੀਂ।
ਸਾਡੇ ਬੱਚੇ ਸਰ ਘਰੋਂ ਬਾਹਰ ਨਹੀਂ ਜਾਂਦੇ।
ਬੱਚਾ ਧਾਰਾ ਕੀ ਲਾਈ?
ਹਾਂਜੀ ਸਰ।
ਧਾਰਾ ਕੀ ਲਾਈ ਆ?
ਧਾਰਾ ਸਰ ਜੋ ਸਟੇਟਮੈਂਟ 452, 148, 49, 427।
ਅੱਛਾ, ਇਹ ਜਿਹੜਾ ਉਹਨਾਂ ਕੋਲ ਵੈਪਨ ਸੀਗੇ
ਹਾਂਜੀ।
ਪਰਚਾ FRI ਦੋ।
ਵੈਪਨ ਸਰ ਕਰ ਲਈ ਨੇ ਸਰ, ਵੀਡੀਓ ਦੇ ਮੁਤਾਬਕ ਨਹੀਂ ਸੀ ਉਹਨਾਂ ਕੋਲ, ਦੂਜੇ ਸੀਗੇ ਜੀ ਆਪਣੇ ਜਿਹੜੇ ਦਾਤਰ ਟਾਈਪ ਜੀ।
ਕਿੱਥੇ?
ਕੱਪੜਿਆਂ 'ਚ ਪਿਆ, ਕੱਪੜਿਆਂ 'ਚ ਪਿਆ।
FIR ਮਿਲੀ ਤੁਹਾਨੂੰ?
ਹਾਂ, ਮਿਲੀ FRI।
ਕਿੱਥੇ ਦਿਖਾਓ, FIR ਦੀ ਕਾਪੀ ਦਿਖਾਓ।
ਲਓ, ਇੱਕ ਮਿੰਟ, FRI ਦੀ ਕਾਪੀ।
ਜੋ ਜੋ ਇਹਨਾਂ ਦਾ ਸਟੇਟਮੈਂਟ ਲਗਾਈ ਉਹ ਅਸੀਂ FIR ਉਸੇ ਹਿਸਾਬ ਨਾਲ ਦਰਜ ਕਰਤੀ।
ਅੱਛਾ ਅੱਛਾ,
ਇਹ ਸਰ ਗੈਂਗਸਟਰ ਬਣੇ ਆ। ਏਜ ਵੀ ਇਹਨਾਂ ਦੀ ਕੋਈ 15 16 ਸਾਲ ਤੋਂ, 18 ਸਾਲ ਤੋਂ ਉੱਤੇ ਨਹੀਂ ਹੈਗੇ।
ਇੱਥੇ ਲੋਕਲ ਹੀ ਆ ਬੰਦੇ?
ਲੋਕਲ ਹੀ,
ਹਾਂਜੀ, ਕੋਈ ਨਾ
ਬੰਦੇ ਲੋਕਲ ਹੀ ਆ?
ਲੋਕਲ ਹੀ।
ਕੋਈ ਨਾ ਫੜ ਲੈਂਦੇ ਸਰ, ਲਾਈ ਅਸੀਂ ਟੀਮਾਂ ਲਾਤੀਆਂ, ਹੁਣ ਕਰ ਲੈਂਦੇ ਜੀ।
ਹਾਂ ਹਾਂ, ਅੱਛਾ।
ਇਹ ਤਾਂ ਮੋਹਿਤ ਸਰ ਦੱਸ ਸਕਦੇ ਆ ਕਿ ਮੈਂ ਕਿਉਂ ਨਹੀਂ ਕਾਰਵਾਈ, ਕੋਈ ਪ੍ਰੈਸ਼ਰ ਚ ਹੈ ਜਾਂ ਕਿਸੇ ਦਬ ਦਬਾਅ ਚ ਨਹੀਂ ਹੈ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਾਡੀ ਕਿਸੇ ਨੇ ਵੀ ਨਹੀਂ ਸੁਣੀ ਸਰ। ਉਹ ਕੋ ਪਿਸਟਲ ਵੀ ਆ ਸਰ, ਧਮਕੀਆਂ ਦਿੰਦਾ ਕਿ ਤੁਸੀਂ ਮੇਰਾ ਕੀ ਕਰ ਲੋਗੇ, ਸਾਡੇ ਬੱਚਿਆਂ ਨੂੰ ਖਤਰਾ।
ਨਹੀਂ, ਆਪਣਾ ਕੀ ਹੈ ਉਹਨਾਂ ਵੈਰ ਵਿਰੋਧ ਕੀ ਹੈ ਆਪਣਾ?
ਹਾਂਜੀ, ਕੋਈ ਨਹੀਂ ਸਰ, ਕੋਈ ਨਹੀਂ।
ਵੈਰ ਵਿਰੋਧ ਕੀ ਹੈ ਉਹਨਾਂ, ਕਿਉਂ?
ਅਸੀਂ ਲੇਡੀਜ਼ ਘਰ ਵਾਲੇ, ਮੇਰੇ ਹਸਬੰਡ ਨੂੰ 8-9 ਸਾਲ ਹੋ ਚੱਲੇ ਬਾਹਰ ਨਹੀਂ, ਉਹਨਾਂ ਤੱਕ PR ਨਹੀਂ ਹੋਏ, ਉਹ ਤਾਂ ਬਾਹਰ ਨਹੀਂ।
ਹਾਂ,
ਤੇ ਵੱਡੇ ਭਾਜੀ ਛੁੱਟੀ ਆਉਂਦੇ ਨੇ, ਹਾਂਜੀ, ਉਹ ਆਉਂਦੇ ਨੇ ਛੁੱਟੀ, ਕੋਈ ਗੱਲਬਾਤ ਨਹੀਂ, ਕੋਈ ਉਧਰ ਜਾਂਦਾ ਹੀ ਨਹੀਂ ਹੈ,
ਜਸਵਿੰਦਰ। ਹਾਂ
ਕਿ ਉਹਨਾਂ ਚ ਜਾਂਦਾ ਹੀ ਨਹੀਂ ਅਸੀਂ ਉਧਰ।
ਹਾਂ,
ਭਾਜੀ, ਸਾਡੀ ਸੁਣਵਾਈ ਹੋਣੀ ਚਾਹੀਦੀ। ਸਾਡੇ ਨਿੱਕੇ ਨਿੱਕੇ ਪੋਤੀਆਂ ਪੋਤੇ ਨੇ, ਇਹ ਮਾਰ ਚੱਲੇ ਸੀ।
ਇਹ ਖਤਰਾ ਬਣਿਆ ਸਰ ਸਾਡੇ ਵਾਸਤੇ।
ਕਿੰਨੇ ਬੰਦਿਆਂ ਤੇ ਆ? ਚਾਰ ਤੇ?
ਇਹਨਾਂ ਦਾ ਇੱਕੋ ਬਾਈ ਨੇਮ ਆ ਜੀ, ਉਹਦਾ ਹਰਸੰਦੀਪ ਜਿਹੜਾ ਲਿਖਾਇਆ ਜੀ, ਬਾਕੀ ਅਨਨੋਨ ਤੋਂ ਕਰ ਲਾਂਗੇ ਕਲੀਅਰ ਜੀ ਅਸੀਂ।
ਅੱਛਾ,
ਸਰ, ਤੁਸੀਂ SHO ਸਾਹਿਬ ਨੂੰ ਪੁੱਛੋ ਕਿ ਉਹਨਾਂ ਤੇ ਕੋਈ ਪ੍ਰੈਸ਼ਰ ਸੀ ਜਾਂ ਕੀ ਗੱਲ ਸੀ, ਇੱਕ ਹਫ਼ਤੇ ਤੋਂ ਸਾਡੀ ਉਹ ਸੁਣਵਾਈ ਕਿਉਂ ਨਹੀਂ ਕਰ ਰਹੇ?
ਕੋਈ ਪ੍ਰੈਸ਼ਰ ਸੀ, ਕੀ ਗੱਲ ਸੀ, ਸੁਣਵਾਈ ਕਿਉਂ ਨਹੀਂ ਕਰਨ ਦੀ ਸਾਡੀ?
ਅਸੀਂ ਵਿਚਾਰਿਆਂ ਵਾਂਗੂ ਇੱਧਰ ਉੱਧਰ ਤੁਰੇ ਫਿਰਨ ਦੇ। ਇਹਦਾ ਮਤਲਬ ਇਹ ਥੋੜੀ ਕਿ ਪੰਜਾਬ ਪੁਲਿਸ ਸਾਡੀ ਪੁਲਿਸ ਹੈ ਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕਰਨੀ ਹੈਗੀ। ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਦਿਨ ਰਾਤ ਇੰਨੇ ਡਰ ਵਿੱਚ ਰਹਿ ਰਹੇ ਨਾ।
ਅਸੀਂ ਘਰੋਂ ਬਾਹਰ ਨਹੀਂ ਗਏ ਉਦੋਂ।
ਇਨ ਫਿਊਚਰ ਅਸੀਂ ਕੀ ਕਰਾਂਗੇ? ਉਹ ਕੱਲ ਨੂੰ ਸਾਨੂੰ ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਸਾਡੇ ਤੇ ਪਰਚਾ ਕਰਾਇਆ ਨਾ, ਅਸੀਂ ਬਾਹਰ ਆ ਕੇ
ਉਸੇ ਟਾਈਮ ਜ਼ਮਾਨਤ ਕਰਾ।
ਕੋਈ ਗੱਲ ਨਹੀਂ ਜਿਹੜੀ ਪਰਚਾ ਦਰਜ ਹੋ ਗਿਆ ਜੀ, ਕੋਈ ਗੱਲ ਨਹੀਂ, ਚਿੰਤਾ
ਨਹੀਂ, ਨਹੀਂ, ਕੋਈ ਨਹੀਂ। ਉਹ ਮੈਂ ਇਸੇ ਕਰਕੇ ਆਇਆ, ਸੁਣੋ, ਇਸੇ ਕਰਕੇ ਆਇਆ ਪੜ੍ਹ ਕੇ ਵੀ NRI ਦੇ ਘਰ ਦੇ ਉੱਤੇ ਅਟੈਕ।
ਆ ਤੋਂ ਹਾਂਜੀ।
ਸੋਸ਼ਲ ਮੀਡੀਆ ਤੋਂ ਦੇਖਿਆ, ਮੈਨੂੰ ਕਿਸੇ ਨੇ ਨਹੀਂ ਦੱਸਿਆ, ਨਾ ਤੁਸੀਂ ਦੱਸਿਆ, ਨਾ ਕਿਸੇ ਅਫਸਰ ਨੇ ਦੱਸਿਆ। ਮੈਂ ਖੁਦ ਸੋਸ਼ਲ ਮੀਡੀਆ ਤੋਂ ਦੇਖ ਕੇ ਕਾਲ ਕੀਤੀ ਸੀਪੀ ਨੂੰ ਕਿ ਮੈਂ ਉੱਥੇ ਜਾ ਰਿਹਾ ਵੀ ਕੀ ਗੱਲ ਹੋਈ। ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਆਹ ਗੱਲ ਹੋਈ ਆ। ਹਾਂ, ਪਰ ਤੁਹਾਡੀ ਗੱਲ 'ਚ ਥੋੜਾ ਫਰਕ ਹੈ। ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਪਹਿਲਾਂ ਰਾਜੀਨਾਮੇ ਦੀ ਕੋਸ਼ਿਸ਼ ਦੇ ਵਿੱਚ ਸੀਗੇ।
ਨਹੀਂ ਸਰ।
ਅਸੀਂ ਤਾਂ ਨਹੀਂ ਕੋਸ਼ਿਸ਼ ਕੀਤਾ।
ਨਹੀਂ ਸਰ, ਉਹ ਕਹਿ ਰਹੇ ਸੀ।
ਪੁਲਿਸ ਵਾਲੇ ਕਹਿੰਦੇ।
ਹਾਂ ਹਾਂ।
ਅਸੀਂ ਨਹੀਂ ਕੀਤਾ ਰਾਜੀਨਾਮਾ, ਸਾਡੇ ਛੋਟੇ ਛੋਟੇ ਬੱਚੇ ਨੇ, ਸਾਨੂੰ ਮਾਰਨ ਆਏ।
ਸਾਨੂੰ ਪੁਲਿਸ ਅਫਸਰ ਕਹਿੰਦੇ ਸੀ ਕਿ ਤੁਸੀਂ ਰਾਜੀਨਾਮਾ ਕਰ ਲਓ ਉਹਨਾਂ ਨਾਲ, ਕਿ ਕੱਲ ਨੂੰ ਜੇ ਮੁੰਡਾ ਬਾਹਰ ਆਉਂਦਾ, ਤੁਸੀਂ ਪਰਚਾ ਕਰਾਉਂਦੇ ਹੋ ਤੇ ਉਹ ਤੁਹਾਡੇ ਤੇ ਖਾਰ ਖਾ ਸਕਦਾ ਹੈ।
ਖਾਰ ਖਾ ਸਕਦਾ।
ਤੇ ਇਦਾਂ ਥੋੜੀ ਚੱਲਦਾ ਹੈ ਸਰ, ਫਿਰ ਇਦਾਂ ਹੀ ਹੋਈ ਜਾਏਗਾ ਅੱਗੇ ਫਿਰ।
ਨਹੀਂ ਨਹੀਂ, ਨਾ ਕੋਈ ਨਹੀਂ, ਮੈਂ ਤੁਹਾਡੇ ਨਾਲ ਆ, ਇਸੇ ਕਰਕੇ ਆਇਆ, ਆਪਾਂ ਕਾਰਵਾਈ ਕਰਾਂਗੇ।
ਵਾਰਦਾਤਾਂ ਹੀ ਜਾਣਗੀਆਂ।
ਇਹ ਭੂਆ ਵਾ ਭਾਜੀ, ਇਹ ਮੁੰਡੇ ਦੀ ਭੂਆ ਵਾ।
ਹਾਂ ਹਾਂ ਹਾਂ।
ਤੇ ਸਾਡੇ ਦੱਸਾਂ, ਸਾਡੇ ਉੱਥੇ ਸਾਨੂੰ ਵੀ ਖਤਰਾ ਹੈ ਉਹ ਜਨਾਨੀ ਦਾ। ਸਾਡੇ ਕਮਰੇ ਕੁਮਰੇ ਸਾਰੇ ਆਪਣੇ ਅੰਡਰ 'ਚ ਕੀਤੇ ਤੇ ਅਸੀਂ ਨਿੱਕੀ ਜਿਹੀ ਬੈਠ ਕੇ ਉਹਦੇ ਵਿੱਚ ਰਹਿੰਦੇ ਪਏ। ਮਾਤਾ ਸਾਡੀ ਬਜ਼ੁਰਗ ਹੈ ਤੇ ਭਰਾ ਸਾਡੇ ਲੱਤ ਵੱਢੀ ਹੋਈ ਹੈ।
ਹਾਂ ਹਾਂ।
ਤੇ ਉਹਦੀਆਂ ਪੱਟੀਆਂ ਪੁੱਟੀਆਂ ਹੁੰਦੀਆਂ ਪਈਆਂ।
ਇਹਨਾਂ ਨੇ ਦੇਖਿਆ, ਇਹਨਾਂ ਦੇ ਸਾਹਮਣੇ ਉਹਨਾਂ ਨੇ ਤਿੰਨ ਫਾਇਰ ਵੀ ਕੱਢੇ ਉਦਣ ਇਹਨਾਂ ਦੀ ਛੱਤ ਤੇ, ਤੇ ਸ਼ਾਮ ਨੂੰ ਉਹਨਾਂ ਨੇ ਸਾਡੇ ਘਰ ਵਾਰਦਾਤ ਕੀਤੀ।
ਫੈਰ ਵੀ ਇੱਕ ਕੀਤਾ ਹੈ ਕੋਠੇ ਚੜ੍ਹ ਕੇ।
ਹਾਂ।
ਪਿਸਟਲ ਆ।
ਅੱਛਾ।
ਉਹਨੂੰ ਪੁੱਛੋ।
ਆਪਾਂ ਸਟੇਟਮੈਂਟ 'ਚ ਕਿਉਂ ਨਹੀਂ ਲਿਖਾਇਆ ਫਿਰ? ਇਹਦੇ ਵਿੱਚ ਬਿਆਨ 'ਚ ਕਿਉਂ ਨਹੀਂ ਦਰਜ ਕਰਾਇਆ ਫਾਇਰ ਵਾਲਾ?
ਤੁਸੀਂ ਲਿਖਾਇਆ ਸੀ?
ਉਹਨਾਂ ਨੇ
ਨਹੀਂ ਸਰ, ਅਸੀਂ ਫਿਰ ਵੀ ਵੈਰੀਫਾਈ ਕਰ ਲੈਂਦੇ ਜੇ ਹੋਊਗਾ ਕੋਈ ਨਾ ਕਰ।
ਉਹਨਾਂ ਨੇ ਸਾਨੂੰ ਇਹ ਕਿਹਾ ਵੀ ਉਹਨਾਂ ਦੀ ਰਿਪੋਰਟ ਉੱਧਰ ਹੋਈ।
ਉਹ ਤੋਂ ਉਸ ਥਾਣੇ 'ਚ ਰਿਪੋਰਟ ਹੋਏਗੀ, ਮਕਬੂਲਪੁਰੇ ਹੋਈ।
ਉਹ ਅਲੱਗ
ਉਹ ਹਾਂ, ਅਲੱਗ ਪੈਂਦਾ। ਉਹਨੇ ਕਿਹਾ ਕਿ ਉੱਥੇ ਰਿਪੋਰਟ ਹੋਏਗੀ।
ਪਰਲਾ ਇਲਾਕਾ ਈਸਟ ਪੈਂਦਾ ਹੈ, ਸਾਊਥ ਪੈਂਦਾ।
ਹਾਂ।
ਇਹ ਦੋ ਹਲਕੇ ਨੇ ਨਾ।
ਹਾਂ, ਹਾਂ।
ਸਾਊਥ
ਸਾਨੂੰ ਸੁਲਤਾਨਵਿੰਡ ਥਾਣਾ।
ਸਾਹਮਣਾ ਹੀ।
ਮੈਡਮ ਦਾ ਕੋਈ ਈਸਟ ਹੈ। ਉਹਨਾਂ ਮਕਬੂਲਪੁਰੇ ਇਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ, ਉਹਦਾ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਕੋਈ ਨਹੀਂ, ਮੈਂ ਤੁਹਾਡੇ ਨਾਲ, ਤੁਸੀਂ ਘਬਰਾਉਣਾ ਨਹੀਂ।
ਸਾਡੀ ਸੁਣਵਾਈ ਹੋਣੀ ਚਾਹੀਦੀ।
ਸੁਣੋ, ਸਰਕਾਰ ਤੁਹਾਡੇ ਨਾਲ ਹੈ।
ਸਾਡੀ
ਮੈਂ SHO ਦੇ ਖਿਲਾਫ ਸੀਪੀ ਸਾਹਿਬ ਨੂੰ ਵੀ ਰਿਪੋਰਟ ਲਿਖੂੰਗਾ, ਚਲੋ, ਵੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਕਿਉਂ ਅਣਗਹਿਲੀ ਕੀਤੀ ਹੈ। ਤੇ ਪੰਜਾਬ ਦੇ DGP ਨੂੰ ਵੀ ਲਿਖੂੰਗਾ ਜਿਹਨੇ ਅਣਗਹਿਲੀ ਕੀਤੀ। ਪਰ ਅੱਜ ਪੁਲਿਸ ਅਫਸਰ ਤੁਹਾਡੇ ਸਾਹਮਣੇ ਖੜੇ ਆ ਜਿਨ੍ਹਾਂ ਨੇ ਅੱਜ ਪਰਚਾ ਦਰਜ ਕੀਤਾ। ਇੱਕ ਬੰਦੇ ਦੀ ਗਲਤੀ ਕਰਕੇ ਸਾਰੀ ਪੁਲਿਸ ਮਾੜੀ ਨਹੀਂ। ਜੇ ਇੱਕ ਬੰਦੇ ਦੀ ਗਲਤੀ ਕਰਕੇ ਇਹਨਾਂ ਲੈਣਾ, ਬਾਕੀ ਪੁਲਿਸ ਸਰਕਾਰ ਸਾਰੀ ਤੁਹਾਡੇ ਨਾਲ ਹੈ। ਠੀਕ ਹੈ ਨਾ? ਮੈਂ ਇਸੇ ਕਰਕੇ ਆਇਆ, ਤੁਹਾਨੂੰ ਕਿਸੇ ਵੀ ਕਿਸਮ ਦੇ ਤੁਹਾਡੇ ਸਾਰੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਅਰੈਸਟ ਕਰਾਂਗੇ।
ਅਰੈਸਟ ਕਰੋ ਨਾ।
ਸਾਰੇ ਫੜੋ ਉਹਨਾਂ ਨੂੰ, ਜਿੱਥੇ ਵੀ ਆ ਗਏ ਲੱਭ ਕੇ ਲੈ ਕੇ ਆਉਣੇ।
ਬਿਲਕੁਲ ਸਰ।
ਠੀਕ ਹੈ ਕਿ ਨਹੀਂ? ਜਿੱਥੇ ਵੀ ਤੁਰੇ ਫਿਰਦੇ ਸਾਰੇ, ਹਾਂ, ਉਹਨਾਂ ਨੂੰ ਲੱਭ ਕੇ ਲਿਆਓ। ਉਹਨਾਂ ਤੇ ਜਿਹੜਾ, ਜੇ ਉਹਨਾਂ ਕੋਲ ਪਿਸਟਲ ਹੈ, ਉਹ ਪਿਸਟਲ ਦਾ ਪਤਾ ਕਰੋ, ਜੇ ਕਾਨੂੰਨੀ ਆ, ਗੈਰ ਕਾਨੂੰਨੀ ਆ। ਔਰ ਜੇ ਕਾਨੂੰਨੀ ਆ, ਉਹਨਾਂ ਦਾ ਲਾਇਸੈਂਸ ਰੱਦ ਕਰ ਦਿਓ ਜਿਹਦਾ ਵੀ ਹੈਗਾ। ਠੀਕ ਹੈ ਕਿ ਨਹੀਂ ਗੱਲ? ਹਾਂ, ਉਹਨਾਂ ਦਾ ਕਾਰਵਾਈ ਕਰਕੇ ਤੇ ਸਖਤ ਕਾਰਵਾਈ ਕਰ, ਠੀਕ ਹੈ ਨਾ? ਹਾਂ, ਠੀਕ ਹੈ ਜੀ। ਸੋ ਮੈਂ ਕੋਈ ਗੱਲ ਨਹੀਂ।
ਭਾਜੀ, ਅਸੀਂ ਤਾਂ ਸਾਰਾ ਕੁਝ ਵੇਚ ਕੇ ਨਾ ਅਸੀਂ ਚੱਲੇ ਆ ਬੱਚਿਆਂ ਕੋਲ।
ਕਿੱਥੇ ਚੱਲੇ ਹੋ?
ਅਸੀਂ ਬਾਹਰ ਚੱਲੇ ਆ। ਸਾਨੂੰ ਇਹਨਾਂ ਨੇ
ਬਾਹਰ ਕਿੱਥੇ ਜਾਣਾ?
ਨਹੀਂ, ਬਾਹਰ ਤੁਹਾਡੇ ਨਾਲ ਪਿੰਡ।
ਆਹੀ ਗੱਲ ਨਹੀਂ ਬੈਠੇ ਆ। ਸਾਰੇ ਤੁਹਾਡੇ ਨਾਲ ਹੈ।
ਸਰ, ਜਿਹੜੀ ਮੁੰਡੇ ਦੀ ਮਾਂ ਹੈ ਨਾ,
ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਹੈ।
ਭਰੋਸਾ ਦਵਾ ਰਹੇ ਨੇ।
NRI ਮੰਤਰੀ Kuldeep Dhaliwal ਤੁਹਾਡੇ ਨਾਲ, ਕਿਤੇ ਨਹੀਂ ਜਾਣਾ। ਇੱਥੇ ਰਹੋ ਆਰਾਮ ਨਾਲ। ਪੁਲਿਸ ਕਾਰਵਾਈ ਕਰੂਗੀ, ਨਹੀਂ ਕਰੂਗੀ, ਮੈਨੂੰ ਕੱਲ ਪਰਸੋਂ ਫਿਰ ਦੱਸੋ ਵੀ ਨਹੀਂ ਕੀਤੀ। ਸਮਝੇ ਕਿ ਨਹੀਂ ਗੱਲ? ਜਿਹੜੇ SHO ਨੇ ਨਹੀਂ ਕਾਰਵਾਈ ਕੀਤੀ, ਉਹਦੇ ਖਿਲਾਫ ਕਾਰਵਾਈ ਇਹੀ ਕਰਾਂਗੇ।
ਹਾਂਜੀ, ਉਹਨਾਂ ਨੂੰ ਤੁਸੀਂ ਪੁੱਛੋ ਵੀ ਤੁਸੀਂ ਕਿਉਂ ਨਹੀਂ ਕੀਤੀ।
ਉਹ ਪੁੱਛਣਾ ਕਾਹਦਾ ਜੀ, ਉਹਦੀ ਅਣਗਹਿਲੀ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਪੁੱਛਣਾ ਕਿਉਂ? ਹਾਂ, ਉਹਦੇ ਖਿਲਾਫ ਕਾਰਵਾਈ ਕਰਾਂਗੇ।
8 ਸਾਲ
ਬਸ ਤੁਸੀਂ ਘਬਰਾਉਣਾ ਨਹੀਂ, ਕਿਤੇ ਜਾਣਾ ਨਹੀਂ। ਤੁਹਾਡਾ ਪੰਜਾਬ ਆ, ਤੁਹਾਡੀ ਦਬੁਰਜੀ ਆ, ਤੁਹਾਡਾ ਅੰਮ੍ਰਿਤਸਰ ਹੈ।
ਅਸੀਂ ਸੇਫ ਸੇਫ ਨਹੀਂ
ਸਮਝੇ ਕਿ ਨਹੀਂ ਗੱਲ? ਪਰ ਤੁਸੀਂ ਆਪਣੇ ਧਿਆਨ ਨਾਲ ਰਹੋ, ਕੋਈ ਗੱਲ ਨਹੀਂ। ਜਿਹੜੇ ਬੰਦਿਆਂ ਨੇ ਕਰਤੂਤ ਕੀਤੀ, ਉਹਨਾਂ ਬੰਦਿਆਂ ਨੂੰ ਫੜਾਂਗੇ, ਸਜ਼ਾ ਦਾਂਗੇ, ਅਰੈਸਟ ਕਰਾਂਗੇ। ਠੀਕ ਹੈ? ਹਾਂ, ਤੁਸੀਂ ਇਹ ਗੱਲ
ਸਾਨੂੰ ਕੋਈ ਸਾਡੇ ਇੱਧਰ ਕੋਈ ਨੁਕਸਾਨ ਨਾ ਕੋਈ ਵੀ ਮੁੰਡਾ
ਇਹਨਾਂ ਨੂੰ ਏਦਾਂ ਦੀ ਸਜ਼ਾ ਦਿਓ ਕਿ ਦੁਬਾਰਾ ਕਦੀ ਇੱਧਰ ਦੇਖਣ ਨਾ ਆਏ।
ਨਹੀਂ ਨਹੀਂ, ਨਹੀਂ ਦੇਖਦੇ, ਕੋਈ ਗੱਲ ਨਹੀਂ।
ਦੁਬਾਰਾ ਇੱਧਰ ਦੇਖਣ ਨਾ ਆਏ।
ਆ ਨਾ ਨਾ ਜੀ, ਉਹ ਤਾਂ ਮੈਨੂੰ ਪਤਾ ਹੀ ਹੈ, ਗੇਟ ਖੁੱਲ੍ਹਾ ਨੁਕਸਾਨ ਹੋ ਜਾਣਾ। ਕੋਈ ਨਹੀਂ, ਤੁਸੀਂ
ਇਹਨੇ 8 ਸਾਲ ਪਹਿਲਾਂ ਵੀ ਕਿਸੇ ਦੇ ਘਰ ਵਾਰਦਾਤ ਕੀਤੀ ਸੀ, ਮਾਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਪਰਿਵਾਰ ਨੂੰ ਵੀ, NRI ਪਰਿਵਾਰ ਨੇ।
ਹਾਂ।
ਉਦੋਂ ਵੀ ਇਹ ਜਿਹੜੀ ਮੁੰਡੇ ਦੀ ਮਦਰ 6 ਮਹੀਨੇ ਜੇਲ੍ਹ ਕੱਟ ਕੇ ਆਈ ਹੈ।
ਹਾਂ।
ਹਾਂਜੀ।
ਉਹ ਵੀ NRI family?
ਹਾਂ, ਉਹ ਵੀ NRI family.
ਜਿਨ੍ਹਾਂ ਦੇ ਘਰ ਕੀਤੀ ਸੀ, ਉਹਨਾਂ ਦੇ ਵੀ ਬੱਚੇ ਬਾਹਰ।
ਉਹ ਵੀ NRI family.
ਨਾ ਨਾ, ਕੋਈ ਗੱਲ ਨਹੀਂ।
ਭਾਜੀ, ਮੇਰੇ ਨਿੱਕੇ ਨਿੱਕੀਆਂ ਪੋਤੀਆਂ ਨੇ, ਜਵਾਈ ਆ ਗਿਆ।
ਬੱਚੇ ਸਕੂਲ ਨਹੀਂ ਜਾਂਦੇ।
ਤੁਹਾਡੇ ਬੱਚੇ ਸਾਡੇ ਬੱਚੇ ਆ, ਕਿਉਂ ਘਬਰਾਈ ਜਾਂਦੇ ਤੁਸੀਂ?
ਹੌਸਲਾ ਰੱਖੋ।
ਅਸੀਂ ਤੁਹਾਡੇ ਪੁੱਤਾਂ ਵਰਗੇ ਹਾਂ।
ਹੌਸਲਾ ਰੱਖੋ ਤੁਹਾਨੂੰ।
ਇਹ ਸਾਡੀਆਂ ਭੈਣਾਂ ਹੈ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ।
ਦੇ ਰਹੇ ਨੇ ਪੂਰਾ।
ਸਾਡੇ ਭਰਾ ਬਹੁਤ ਮਿਹਨਤ ਕਰਦੇ ਆ, ਨਾਲ ਕਮਾਈ ਕਰਦੇ ਵਿਚਾਰੇ, ਦਸਾਂ ਨੌਂ ਦੀ ਕਿਰਤ ਕਰਦੇ ਆ। ਪਿੱਛੋਂ ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੇ ਘਰਾਂ ਦਾ, ਉਹਨਾਂ ਦੇ ਪਰਿਵਾਰਾਂ ਦੀ ਰਾਖੀ ਕਰਨ ਦੀ ਸਾਡੀ ਡਿਊਟੀ, ਅਸੀਂ ਕਰਾਂਗੇ। ਠੀਕ ਹੈ?
ਸਾਨੂੰ ਤੁਹਾਡੇ ਤੇ ਮਾਣ ਵੀ ਤੁਸੀਂ ਸਾਡੀ ਗੱਲ ਸੁਣੋ।
ਨਹੀਂ ਨਹੀਂ, ਸੁਣੋ, ਮੈਂ ਆਪ ਆਇਆ, ਤੁਸੀਂ ਆਏ ਮੇਰੇ ਕੋਲ, ਮੈਂ ਖੁਦ ਆਇਆ, ਕਿਉਂਕਿ ਮੇਰੇ ਮੁੱਖ ਮੰਤਰੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਮੇਰੀ ਡਿਊਟੀ ਲਾਈ ਹੈ ਕਿ ਪੰਜਾਬ ਦੇ ਵਿੱਚ ਕਿਸੇ NRI ਦੀ ਕੋਈ ਪ੍ਰਾਪਰਟੀ, ਜਾਇਦਾਦ, ਉਹਨਾਂ ਦੇ ਪਰਿਵਾਰ ਤੇ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਮੈਂ ਇਸ ਕਰਕੇ ਤੁਹਾਡੇ ਕੋਲ ਆਇਆ।
ਬੱਚੇ ਸਰ ਸਕੂਲ ਨਹੀਂ ਜਾਂਦੇ, ਕਹਿੰਦੇ ਅਸੀਂ ਸਕੂਲ ਨਹੀਂ
ਸਵੇਰ ਤੋਂ ਬੱਚੇ ਸਕੂਲ ਕਰ ਸਰ ਜੀ, ਇੱਥੇ ਕੋਈ ਗੜਬੜ ਨਹੀਂ ਹੋਣੀ ਚਾਹੀਦੀ।
ਬਿਲਕੁਲ ਸਰ, ਕੋਈ ਨਹੀਂ, ਬਿਲਕੁਲ ਨਹੀਂ।
ਇਹ ਖਿਆਲ ਕਰ ਲਓ, ਜੇ ਉਹ ਬੰਦਿਆਂ ਨੇ ਦੁਬਾਰਾ ਇੱਥੇ ਗੜਬੜ ਕਰਤੀ ਸਰ ਜੀ।
ਨਹੀਂ, ਨਹੀਂ ਹੋਏਗਾ।
ਹਾਂ, ਇਹ ਤੁਹਾਡੀ ਡਿਊਟੀ ਆ। ਠੀਕ ਹੈ ਨਾ? ਹਾਂ,
ਉਹਨਾਂ ਦੀ ਮਾਤਾ ਦੀ ਜਿਹੜੀ ਮਕਬੂਲਪੁਰੇ, ਉਹਨਾਂ ਨੂੰ ਵੀ ਮਾੜਾ ਜਿਹਾ ਕਾਲ ਕਰੋਗੇ?
ਕੋਈ ਗੱਲ ਨਹੀਂ, ਮਕਬੂਲਪੁਰੇ ਕੌਣ ਹੈ?
ਮੈਂ ਕਰ ਲੈਣਾ, ਮੈਂ ਸੁਣ ਕੇ
ਕਹਿ ਉਹਨਾਂ ਨੂੰ ਕਹੋ।
ਉਹ ਮੇਰੇ ਭਰਾ ਵੱਡੇ ਲਾਤੂ ਦਾ, ਉਹਦਾ ਸਮਾਨ ਉਹ ਕਢਾਉਣਾ ਚਾਹੀਦਾ ਉਹਦਾ।
ਨਾ, ਕੋਈ ਗੱਲ ਨਹੀਂ, ਕਢਾ ਦਾਂਗੇ ਵੀਰ ਜੀ, ਕਢਾ ਦਾਂਗੇ। ਕੋਈ SP ਸਾਹਿਬ ਸੁਣ ਕੇ ਜਾਣਗੇ, ਕਰਕੇ ਜਾਣਗੇ।
ਸੁਣ ਕੇ ਜਾਊਂਗਾ।
ਅੱਜ ਕਿੰਨੇ ਦਿਨ ਹੋ ਗਏ, ਫਿਰ ਸੁਣਵਾਈ ਨਹੀਂ ਇੱਥੇ।
ਹਾਂ।
ਮੈਂ ਸੁਣ ਕੇ।
ਮੇਰੀ ਗੱਲ ਸੁਣੋ, ਇਹ ਦੱਸਣਾ ਸਾਡਾ ਫਰਜ਼ ਆ।
ਕੋਈ ਗੱਲ ਨਹੀਂ, ਕੋਈ ਨਹੀਂ ਭਾਜੀ, ਮੈਂ ਡਿਊਟੀ ਲਾਈ ਹੈ, ਕੋਈ ਗੱਲ ਨਹੀਂ, ਇਹ ਤੁਹਾਡੀ ਗੱਲ ਸੁਣਨਗੇ ਤੇ ਕਾਰਵਾਈ ਕਰ। ਹਾਂ, ਕੋਈ ਗੱਲ ਨਹੀਂ, ਖਤਰਾ ਕੋਈ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਹੈ, ਤੁਸੀਂ ਘਬਰਾਓ ਨਾ, ਠੀਕ ਹੈ? ਸੋ ਮੈਂ ਸਾਰਿਆਂ ਨੂੰ, ਤੁਹਾਨੂੰ ਵੀ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਸਮਝ ਲਓ ਕਿ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ NRI ਦੀ, ਜਿਹੜਾ ਬਾਹਰ ਬੈਠਾ, ਉਹਦੀ ਪ੍ਰਾਪਰਟੀ ਤੇ, ਉਹਦੇ ਪਰਿਵਾਰ ਦੇ ਉੱਤੇ ਕਿਸੇ ਨੂੰ ਹੱਥ ਚੁੱਕਣ ਦੀ ਜਿਹੜੀ ਹੈ ਇਜਾਜ਼ਤ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਕਾਰਵਾਈ ਕਰਾਂਗੇ ਹਰ ਥਾਂ ਤੇ। ਮੈਂ ਜਾਣਦਾ ਜਿੱਥੇ ਕੋਈ ਜ਼ਮੀਨਾਂ ਜਮਾਨਾਂ ਮੱਲ ਲੈਂਦੇ ਆ, ਕੁਝ ਕਰਦੇ ਆ। ਥੋੜੇ ਦਿਨ ਪਹਿਲਾਂ ਇੱਥੇ ਮੈਂ ਪਲਾਟ ਛੁਡਾਇਆ ਤੁਹਾਡੇ ਸੁਲਤਾਨਵਿੰਡ ਏਰੀਏ 'ਚ। ਸੋ ਮੈਂ ਤੁਹਾਨੂੰ ਇਹ, ਮੈਂ ਇਸ ਕਰਕੇ ਆਇਆ ਕਿ ਇਹ ਮੇਰੀ ਡਿਊਟੀ ਹੈ। ਇਹ ਮੇਰੀਆਂ ਭੈਣਾਂ ਨੇ, ਇਹਨਾਂ ਦੇ ਪਤੀ ਭਾਜੀ ਪਰਮਜੀਤ ਹੋਣੀ ਤੇ ਭਾਜੀ ਜਸਵਿੰਦਰ ਹੋਣੀ ਸਪੇਨ ਦੇ ਵਿੱਚ ਹੈ, ਇਸੇ ਕਰਕੇ ਆਏ। ਉਹ ਬਾਹਰ ਵਿਚਾਰੇ ਦਹਾਂ ਨੌਂ ਦੀ ਕਿਰਤ ਕਰਦੇ ਆ। ਮੈਂ ਨਹੀਂ ਚਾਹੁੰਦੇ ਕਿ ਕੋਈ ਇਹਨਾਂ ਦਾ ਨੁਕਸਾਨ ਹੋਵੇ। ਮੈਂ ਐਸਪੀ ਸਾਹਿਬ ਦੀ ਡਿਊਟੀ ਲਾਈ ਹੈ। ਸਵੇਰੇ ਸੀਪੀ ਸਾਹਿਬ ਨਾਲ ਮੇਰੀ ਗੱਲ ਹੋਈ, ਜਦੋਂ ਮੈਂ, ਮਤਲਬ ਮੈਂ ਬਾਰਡਰ ਤੇ ਸੀ, ਜਦੋਂ ਮੈਨੂੰ ਉਹ ਭੇਜੀ ਕਿਸੇ ਨੇ ਵੀਡੀਓ, ਤੇ ਮੈਂ ਉਸੇ ਵੇਲੇ ਸਭ ਤੋਂ ਪਹਿਲਾਂ ਸੀਪੀ ਸਾਹਿਬ ਨੂੰ ਕਿਹਾ ਕਿ ਮੈਨੂੰ ਹੁਣੇ ਪਤਾ ਕਰਕੇ ਦੱਸੋ, ਔਰ ਸੀਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਪਰਚਾ ਕਰ ਰਹੇ ਆ, ਆਹ ਗੱਲ ਹੋਈ ਹੈ। ਸੋ ਇਸ ਕਰਕੇ ਜਿਉਂ ਹੀ ਸਾਡੇ ਕੋਲ ਆਈ, ਤੁਸੀਂ ਇੱਕ ਤਾਂ ਮੇਰੇ ਮੀਡੀਆ ਵਾਲੇ ਵੀਰ ਧਿਆਨ ਨਾਲ ਸੁਣਨ, ਜਿਉਂ ਹੀ ਸ਼ਿਕਾਇਤ ਸਾਡੇ ਕੰਨਾਂ ਤੱਕ ਪਹੁੰਚੀ, ਅਸੀਂ ਉਸੇ ਵੇਲੇ ਕਾਰਵਾਈ ਕਰ। ਇਹ ਤੋਂ ਪਹਿਲਾਂ ਐਸਐਚਓ ਨੇ ਕਿਉਂ ਨਹੀਂ ਕੀਤੀ, ਇਹ ਬੜੀ ਮਾੜੀ ਗੱਲ ਹੈ। ਔਰ ਮੈਂ ਐਸਐਚਓ ਦੇ ਖਿਲਾਫ ਮਤਲਬ ਜਿਹੜਾ ਸੀਪੀ ਸਾਹਿਬ ਨੂੰ ਵੀ ਲਿਖੂੰਗਾ ਤੇ ਪੰਜਾਬ ਦੇ ਡੀਜੀਪੀ ਨੂੰ ਲਿਖੂੰਗਾ ਕਿ ਇਹੋ ਜਿਹੇ ਐਸਐਚਓ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਨਿਯੁਕਤ ਨਾ ਕੀਤਾ ਜਾਵੇ, ਜਿਹੜਾ 4-4, 5-5 ਦਿਨ, 6-6 ਦਿਨ ਲੋਕਾਂ ਦੀਆਂ ਸ਼ਿਕਾਇਤਾਂ ਨਹੀਂ ਸੁਣਦਾ, ਲੋਕਾਂ ਦੇ ਮਸਲੇ ਹੱਲ ਨਹੀਂ ਕਰਦਾ।
ਫਰੈਂਡ ਸਰਕਲ ਹੈ, ਮੈਂ ਕੁਝ ਕਰ ਨਹੀਂ ਸਕਦਾ।
ਸਮਝੇ ਕਿ ਨਹੀਂ ਗੱਲ?
ਫਰੈਂਡ ਸਰਕਲ ਹੈ ਤਾਂ ਮੈਂ ਦੁਨੀਆ ਮਾਰ ਦੋਗੇ।
ਕੋਈ ਨਹੀਂ, ਉਹਦਾ ਫਰੈਂਡ ਸਰਕਲ ਉਹਦਾ ਕਰ ਲਾਂਗੇ ਠੀਕ ਆਪਾਂ।
Friend circle.
ਅਸੀਂ ਤਾਂ ਮਤਲਬ ਦੇਖੋ ਸਾਰੇ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਨਹੀਂ ਤਾਂ ਤੁਸੀਂ ਕੱਲ ਅਜੇ ਵੇਖਿਆ ਹੀ ਆ, ਬੀਤੇ ਕੱਲ ਵੇਖਿਆ ਮਾਨ ਸਾਹਿਬ ਨੇ ਕਾਰਵਾਈ ਕੀਤੀ ਆ, ਵੇਖਿਆ ਨਾ ਕਿੱਡੇ ਵੱਡੇ ਬੰਦੇ ਤੇ ਕਾਰਵਾਈ ਕੀਤੀ ਆ। ਸਾਡੇ ਲਈ ਪੰਜਾਬ ਦੀ ਪਬਲਿਕ ਪਹਿਲਾਂ, ਪੰਜਾਬ ਦੀ ਜਨਤਾ ਦੀ ਸੇਵਾ ਕਰਨਾ ਸਾਡੀ ਡਿਊਟੀ ਆ। ਇਸ ਡਿਊਟੀ ਦੇ ਵਿੱਚ ਜੇ ਕੋਈ ਬੰਦਾ, ਜੇ ਕੋਈ ਅਫਸਰ ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਬਣੂਗਾ, ਨਹੀਂ ਕਰੂਗਾ, ਤੇ ਸਭ ਨੂੰ ਦੇਖਣਾ ਚਾਹੀਦਾ ਕਿ ਬੀਤੇ ਕੱਲ ਕਿੱਦਾਂ ਦੀ ਕਾਰਵਾਈ ਹੋਈ ਹੈ, ਮੁੱਖ ਮੰਤਰੀ ਨੇ ਕਿੱਦਾਂ ਦੀ ਕਾਰਵਾਈ ਕੀਤੀ ਹੈ। ਐਸਐਚਓ ਤੇ ਬਹੁਤ ਛੋਟੀ ਜਿਹੀ ਚੀਜ਼ ਹੈ, ਪੰਜਾਬ ਦੇ ਐਡੇ ਵੱਡੇ ਅਫਸਰ ਨੂੰ ਕੱਲ ਸਸਪੈਂਡ ਕਰਤਾ, ਇਸੇ ਕਰਕੇ ਕੀਤਾ ਕਿ ਬਈ ਇਹ ਚੀਜ਼ ਬਰਦਾਸ਼ਤ ਨਹੀਂ ਹੋਊਗੀ, ਨਾ ਕਰਪਸ਼ਨ ਬਰਦਾਸ਼ਤ ਹੋਊਗੀ, ਨਾ ਲੋਕਾਂ ਦੀ ਅਣਗਹਿਲੀ ਜਿਹੜੀ ਹੈ, ਜੇ ਤੁਸੀਂ ਲੋਕਾਂ ਪ੍ਰਤੀ ਅਣਗਹਿਲੀ ਕਰਦੇ ਹੋ, ਨਾ ਅਸੀਂ ਉਹ ਚੀਜ਼ ਬਰਦਾਸ਼ਤ ਕਰਾਂਗੇ। ਸੋ ਇਸ ਘਰ ਤੇ ਜਿਹੜਾ ਹਮਲਾ ਹੋਇਆ, ਇਹਦੇ ਦੋਸ਼ੀ ਜਿਹੜੇ ਆ, ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਜਿਹੜਾ ਪੁਲਿਸ ਫੜ ਲੂਗੀ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਤੇ ਕਾਰਵਾਈ ਕਰਾਂਗੇ। ਔਰ ਇਹਨਾਂ ਦੀ ਅੱਗੋਂ ਸੁਰੱਖਿਆ ਵਾਸਤੇ ਮੈਂ ਪੁਲਿਸ ਅਫਸਰਾਂ ਦੀ ਡਿਊਟੀ ਲਾਈ ਆ, ਇਹਨਾਂ ਦਾ ਉਹ ਪੂਰਾ ਧਿਆਨ ਰੱਖਣਗੇ। ਮੈਂ ਇਸੇ ਕਰਕੇ ਆ ਤੇ ਇਹ ਮੇਰੀ ਡਿਊਟੀ ਆ, ਮੈਂ ਕੋਈ ਅਹਿਸਾਨ ਕਰਨ ਨਹੀਂ ਆਇਆ, ਮੈਂ ਕੋਈ ਵੱਖਰਾਪਨ ਨਹੀਂ ਕਰਨ ਆਇਆ। ਸਰਕਾਰ ਵੱਲੋਂ ਮੇਰੀ ਡਿਊਟੀ ਆ ਕਿ ਮੈਂ NRI ਦੀਆਂ ਪ੍ਰਾਪਰਟੀਆਂ, ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਦੇਖਭਾਲ ਕਰਾਂ, ਜੇ ਉਹਨਾਂ ਨੂੰ ਕੋਈ ਸਮੱਸਿਆ ਹੋਵੇ। ਸੋ ਮੈਂ ਆਪਣੀਆਂ ਭੈਣਾਂ ਨੂੰ ਦੋਵਾਂ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ, ਮਾਤਾ ਨੂੰ ਵਿਸ਼ਵਾਸ ਦਿਵਾਉਣ ਆਇਆ, ਤਕੜੇ ਹੋ ਕੇ ਰਹੋ, ਤੁਹਾਡੇ ਨਾਲ ਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ, ਤੁਸੀਂ ਘਬਰਾਉਣਾ ਨਹੀਂ, ਠੀਕ ਹੈ? ਹਾਂ।